ਵਾਲ ਝੜਨ ਦੀ ਪ੍ਰੋਬਲਮ ਤੋਂ ਹੋ ਪਰੇਸ਼ਾਨ? ਤਾਂ ਲੈ ਆਓ N V Grow Up Plus hair oil, ਜਿਸ ਦੇ ਲਗਾਤਾਰ ਇਸਤੇਮਾਲ ਨਾਲ ਤੁਹਾਨੂੰ ਮਿਲਣਗੇ ਲੰਬੇ ਅਤੇ ਮਜ਼ਬੂਤ ਵਾਲ। ਹਰ ਮੈਡੀਕਲ ਅਤੇ ਜਨਰਲ ਸਟੋਰ ਤੇ ਉਪਲਬਧ।
NAAZ PUNJABI TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਸਥਾਨਕ ਮੱਲੀ ਫਾਰਮ ਵਿਖੇ ਗੁਰੂ ਨਾਨਕਪੁਰਾ ਮੰਡਲ ਦੇ ਪ੍ਰਧਾਨ ਸਚਿਨ ਗੁਪਤਾ ਕੇਸ਼ਵ ਦੀ ਪ੍ਰਧਾਨਗੀ ਹੇਠ ਸਾਬਕਾ ਕੌਂਸਲਰ ਜ਼ਿਲ੍ਹਾ ਜਨਰਲ ਸਕੱਤਰ ਨਰਿੰਦਰ ਸਿੰਘ ਮੱਲੀ ਅਤੇ ਦਿਲਬਾਗ ਸਿੰਘ ਦੇ ਯਤਨਾਂ ਨਾਲ ਜ਼ਿਲ੍ਹਾ ਪ੍ਰਧਾਨ ਰਜਨੀਸ਼ ਧੀਮਾਨ ਦੀ ਹਾਜ਼ਰੀ ਵਿੱਚ ਅਤੇ ਭਾਜਪਾ ਦੇ ਸਾਬਕਾ ਸੂਬਾ ਜਨਰਲ ਸਕੱਤਰ ਪ੍ਰਵੀਨ ਬਾਂਸਲ ਦੀ ਮੌਜੂਦਗੀ ਵਿੱਚ ਸੈਂਕੜੇ ਲੋਕ ਭਾਜਪਾ ਵਿੱਚ ਸ਼ਾਮਲ ਹੋਏ। ਸ਼ਾਮਲ ਹੋਏ ਆਗੂਆਂ ਵਿੱਚ ਅਨਿਲ ਪਟੇਲ ਸਾਧੂ ਸਮੇਤ ਪੂਰਵਾਂਚਲ ਭਾਈਚਾਰੇ ਦੇ ਚੰਦਰ ਸ਼ਿਵਰ ਪ੍ਰਸਾਦ, ਮਨੋਜ ਸ਼੍ਰੀਵਾਸਤਵ, ਰੁੱਦਲ ਸਿੰਘ, ਵਿਜੇ ਪ੍ਰਸਾਦ, ਗਣੇਸ਼ ਪ੍ਰਸਾਦ, ਸੁਰਿੰਦਰ ਪ੍ਰਸਾਦ, ਸਿਕੰਦਰ ਕੁਮਾਰ, ਰਮੇਸ਼ ਕੁਸ਼ਵਾਹਾ, ਮਨੀਸ਼ ਦਸ਼ੋਨਾਰ, ਸੁਰੇਸ਼ ਪ੍ਰਸਾਦ, ਵਿਨੋਦ ਕੁਸ਼ਵਾਹਾ, ਅਰਵਿੰਦ ਪਟੇਲ ਸਿੰਘ ਅਤੇ ਵਰਿੰਦਰ ਮਾਸਟਰ ਨੂੰ ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਰਜਨੀਸ਼ ਧੀਮਾਨ ਨੇ ਭਾਜਪਾ ਦਾ ਗਮਛਾ ਪਾ ਕੇ ਪਾਰਟੀ ਵਿੱਚ ਸ਼ਾਮਲ ਕੀਤਾ। ਸਮਾਜ ਸੇਵਕ ਗੁਰਕੀਰਤ ਸਿੰਘ, ਪ੍ਰਦੀਪ ਸ਼ਰਮਾ ਤੇ ਜਸਵੰਤ ਸਿੰਘ ਦੀ ਵੀ ਆਪਣੇ ਸਾਥੀਆਂ ਸਮੇਤ ਭਾਜਪਾ ਵਿੱਚ ਸ਼ਾਮਲ ਹੋ ਗਏ। ਇਸ ਮੌਕੇ ਜ਼ਿਲ੍ਹਾ ਮੀਤ ਪ੍ਰਧਾਨ ਪੰਕਜ ਜੈਨ, ਜ਼ਿਲ੍ਹਾ ਮੀਤ ਪ੍ਰਧਾਨ ਜਸ਼ਪਾਲ ਜਨੋਤਰਾ, ਸੁਮਨ ਵਰਮਾ, ਸੀਨੀਅਰ ਭਾਜਪਾ ਆਗੂ ਸਵਾਮੀ ਡਾਕਟਰ ਰਮਾ ਸ਼ੰਕਰ, ਗੁਰੂ ਨਾਨਕਪੁਰਾ ਮੰਡਲ ਦੇ ਜਨਰਲ ਸਕੱਤਰ ਸਮਰਾਟ ਸ਼ਰਮਾ, ਪੁਸ਼ਪ ਰਾਜੂ, ਰਾਕੇਸ਼ ਸਾਲਦੀ, ਨਰੇਸ਼ ਬਾਂਸਲ, ਵਿਨੋਦ ਤ੍ਰੇਹਣ, ਦੀਨ ਦਿਆਲ, ਅਰਵਿੰਦ, ਸੰਜੇ ਗੁਪਤਾ ਆਦਿ ਸਾਰੇ ਪਤਵੰਤੇ ਸੱਜਣ ਵੀ ਹਾਜ਼ਰ ਸਨ।